ਮਜੀਠੀਆ ਐਵੇਂ ਮੁੱਛਾਂ ਨੂੰ ਤਾਅ ਨਹੀਂ ਦਿੰਦਾ, ਕਿਉਂਕਿ ਉਹ ਜਾਣਦਾ ਕਿਉਂਕਿ ਡੱਕਾ ਨਹੀਂ ਵਿਗਾੜ ਸਕਦੇ ਆਮ ਆਦਮੀ ਪਾਰਟੀ ਵਾਲੇ ਤੇ ਨਾ ਹੋਰ। ਹੁਣ ਤਾਂ ਅਗਲੇ ਦੇ ਵਿਰੋਧੀ ਵੀ ਨਾਲ ਆਏ ਖੜੇ ਆ। ਤੇ ਕਿਉਂ ਆਏ ਖੜੇ ਆ? ਕਿਉਂਕਿ ਚੋਰ ਤੇ ਚੋਰ ਕਹਿੰਦੇ ਕੀ ਇਹ ਮਸੇਰੇ ਭਰਾ ਹੁੰਦੇ ਆ। ਇਹ ਸਾਬਤ ਕਰਤਾ ਅੱਜ। ਮੈਨੂੰ ਇੱਕ ਸਮਝ ਨਹੀਂ ਆਉਂਦੀ, ਖਹਿਰੇ ਵਰਗੇ ਬੰਦੇ ਵੀ ਮਜੀਠੀਏ ਦੀ ਗ੍ਰਿਫਤਾਰੀ ਨੂੰ ਆਪਦੇ ਨਾਲ ਲਾਈ ਜਾਂਦੇ ਆ, ਕਹਿੰਦਾ ਜਿਵੇਂ ਮੇਰੇ ਘਰੇ ਤੜਕੇ ਆ ਪਏ ਸੀ ਉਵੇਂ ਆ ਪਏ ਆ। ਚੰਨੀ ਵਰਗੇ, ਰੰਧਾਵੇ ਵਰਗੇ, ਵਿੱਚੇ ਖਹਿਰੇ ਸਾਹਿਬ ਵਰਗੇ। ਇਹ ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਉਦੋਂ ਸਹੀ ਸੀ ਜਦੋਂ ਇਹ ਕਹਿੰਦੇ ਸੀ ਹਾਂਜੀ ਮਜੀਠੀਆ ਚਿੱਟੇ ਦਾ ਤਸਕਰ ਆ, ਕਿ ਹੁਣ ਸਹੀ ਆ ਜਦੋਂ ਇਹਦੀ ਸਪੋਰਟ ਕਰੀ ਜਾਂਦੇ ਆ। ਯਾਰ ਝੋਟੇ ਵਰਗੇ ਜਿਹੜੇ ਕੀ ਆ ਚਿੱਟੇ ਵਾਲਿਆਂ ਨੂੰ ਫੜਦੇ ਸੀ, ਉਹਨਾਂ ਦੇ ਘਰੇ ਰਾਤਾਂ ਨੂੰ ਵੀ ਪੁਲਿਸ ਰੇਡਾਂ ਮਾਰਦੀ ਆ ਮਾਨਸਾ ਦੇ ਵਿੱਚ ਤੇ ਮਾਂ ਪਿਓ ਨੂੰ ਜਾ ਜਾ ਧਮਕਾਉਂਦੀ ਆ। ਉਦੋਂ ਤਾਂ ਕੀ ਆ ਇਹ ਲੋਕ ਉਹਦੇ ਪੱਖ 'ਚ ਬਹੁਤਾ ਖੜੇ ਨਹੀਂ, ਇੱਕ ਦੋ ਉਹਨਾਂ 'ਚੋਂ ਖੜੇ ਹੋਣਗੇ। ਤੇ ਅੱਜ ਜਿਹੜਾ ਮਜੀਠੀਆ ਪੁਲਿਸ ਨੂੰ ਧਮਕਾਉਂਦਾ ਸ਼ਰੇਆਮ, ਕੀ ਆ ਜਿਹੜੀ ਪੁਲਿਸ ਕੱਲ ਫੜ ਕੇ ਲੈ ਕੇ ਗਈ ਆ ਨਾ, ਉਹ ਵੀ ਜਾ ਕੇ ਕੀ ਆਦੇ ਡਾਇਰੈਕਟਰ ਨੂੰ ਕਹਿੰਦੀ ਜੀ ਸਾਨੂੰ ਸਾਰੇ ਰਾਹ ਕਹਿੰਦੇ ਧਮਕਾਉਂਦਾ ਤੁਰਿਆ ਆ, ਧਮਕੀਆਂ ਦਿੰਦਾ ਤੁਰਿਆ ਆ, ਤੇ ਅਗਲੇ ਦੀ ਧਮਕੀ ਚੱਲਦੀ ਆ। ਇਸੇ ਕਰਕੇ ਦੋ ਹਜ਼ਾਰ ਤੇਰਾਂ ਤੋਂ ਚੌਦਾਂ ਤੋਂ ਲੈ ਕੇ ਹੁਣ ਤੱਕ ਲਾ ਲਓ ਦੋ ਹਜ਼ਾਰ ਪੱਚੀ ਆ ਗਿਆ, ਡੱਕਾ ਨਹੀਂ ਵਿਗਾੜ ਸਕੀ। ਭੋਲਾ ਉਸੇ ਡਰੱਗ ਕੇਸ ਦੇ ਵਿੱਚ ਕੀ ਆਪਦੀ ਸਾਰੀ ਸਜ਼ਾ ਕੱਟ ਕੇ ਵੀ ਪੂਰੀ ਵਾਪਸ ਮੁੜਿਆ ਆ, ਪਰ ਮਜੀਠੀਆ ਮੁੱਛਾਂ ਨੂੰ ਤਾ ਦਿੰਦਾ ਫਿਰਿਆ। ਕਿਉਂ ਫਿਰਿਆ? ਕਿਉਂਕਿ ਅਗਲੇ ਦਾ ਕੀ ਆ ਉਦੋਂ ਜੀਜਾ ਕੀ ਸੀ, ਹੋਮ ਮਿਨਿਸਟਰ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਜਦੋਂ ਸ਼ਰੇਆਮ ਕੀ ਆ ਡਰੱਗ ਡੀਲਰ ਜਿਹਦੇ ਕੋਲੋਂ ਸਾਰਾ ਕੁਝ ਫੜਿਆ ਗਿਆ ਸੀ, ਬੰਦੇ ਨੇ ਸ਼ਰੇਆਮ ਨਾਂ ਲੈ ਕੇ ਕਹਿਤਾ ਸੀ। ਅੱਜ ਉਹ ਵਿਚਾਰਾ ਆਪਦੀ ਜਾਨ ਲੁਕਾਉਂਦਾ ਫਿਰਦਾ, ਜੇਲ੍ਹ ਚੋਂ ਬਾਹਰ ਆ ਕੇ ਵੀ ਲੁਕਿਆ ਬੈਠਾ, ਫੋਨ ਵੀ ਨਹੀਂ ਚਲਾ ਰਿਹਾ। ਕਿਉਂ ਨਹੀਂ ਚਲਾ ਰਿਹਾ? ਕਿਉਂਕਿ ਅਗਲੇ ਨੂੰ ਪਤਾ ਵੀ ਕਿਤੇ ਇਹਦੇ ਖਿਲਾਫ ਮੈਨੂੰ ਵਰਤਣ ਲੱਗ ਗਏ, ਫਿਰ ਮਜੀਠੀਏ ਨੇ ਕੀ ਯਾਰ ਜਿਉਣ ਨਹੀਂ ਦੇਣਾ। ਤੇ ਮਜੀਠੀਏ ਵਰਗੇ ਦਾ ਆਤੰਕ ਆ ਨਾ ਜਿਹੜਾ ਜਿਹੜਾ ਇਹਨਾਂ ਦੀ ਕੀ ਆ ਦਬਸ਼ਾ, ਉਹ ਸ਼ਰੇਆਮ ਕੇ ਚਟੋਪਾਧਿਆ ਜਿਹੜੇ ਡੀਜੀਪੀ ਸੀ ਉਸ ਸਮੇਂ ਦੇ, ਉਦੋਂ ਬਾਅਦ ਜਿਨ੍ਹਾਂ ਨੇ ਪਰਚਾ ਦਰਜ ਕਰਾਇਆ ਸੀ ਦੋ ਹਜ਼ਾਰ ਕੀ ਆ ਕੇ ਇੱਕੀ ਦੇ ਵਿੱਚ, ਉਹ ਦੱਸ ਰਹੇ ਆ, ਕਹਿੰਦੇ ਵੀ ਕੀ ਆ ਚਾਰ ਚੀਜ਼ਾਂ ਜ਼ਰੂਰੀ ਨੇ ਜੇ ਮਜੀਠੀਏ ਦੇ ਵਿਰੁੱਧ ਕੀ ਆ ਕਾਰਵਾਈ ਨੂੰ ਸਿਰੇ ਤੇ ਪਹੁੰਚਾਉਣਾ। ਚਾਰ ਚੀਜ਼ਾਂ ਕਿਹੜੀਆਂ? ਸਭ ਤੋਂ ਪਹਿਲਾਂ ਤਾਂ ਲੱਤਾਂ ਦੇ ਵਿੱਚ ਦਮ ਹੋਣਾ ਚਾਹੀਦਾ, ਲੱਤਾਂ ਭਾਰ ਝੱਲਦੀਆਂ ਹੋਣ। ਫਿਰ ਕੀ ਆ ਲੱਤਾਂ ਮਜ਼ਬੂਤ ਹੋਣ, ਫਿਰ ਦਿਲ ਵੀ ਮਜ਼ਬੂਤ ਹੋਵੇ, ਕਰੜਾ ਜਿਹਾ ਦਿਲ ਹੋਵੇ, ਬੰਦੇ ਦਾ ਹੌਸਲਾ ਪੈਂਦਾ ਹੋਵੇ। ਫਿਰ ਤੀਜੀ ਗੱਲ ਬੰਦੇ ਨੂੰ ਸਮਝ ਹੋਵੇ ਵੀ ਕੇਸ ਨੂੰ ਸਿਰੇ ਤੱਕ ਕਿਵੇਂ ਲੈ ਜਾਣਾ। ਚੌਥੀ ਚੀਜ਼ ਸਿਰ ਦੇ ਉੱਤੇ ਹੱਥ ਹੋਵੇ ਸਰਕਾਰਾਂ ਦਾ। ਹੁਣ ਤੱਕ ਹੱਥ ਆਇਆ ਨਹੀਂ ਸੀ, ਕਿਉਂਕਿ ਉਦੋਂ ਬਾਅਦ ਸਰਕਾਰ ਕੈਪਟਨ ਦੀ ਵੀ ਰਹਿ ਗਈ, ਮਾਂ ਦੇ ਪੁੱਤ ਨੇ ਸਾਰਾ ਟਾਈਮ ਟਪਾਤਾ। ਜੇ ਕੈਪਟਨ ਕਿਤੇ ਉਦੋਂ ਕਾਰਵਾਈ ਕਰ ਜਾਂਦਾ ਨਾ, ਸਰਕਾਰ ਅੱਜ ਕਾਂਗਰਸ ਦੀ ਹੁੰਦੀ ਪੰਜਾਬ ਦੇ ਵਿੱਚ। ਉਹੀ ਮਜੀਠੀਏ ਦੇ ਵਿਰੁੱਧ ਕੀ ਆ ਜਦੋਂ ਕੇਸ ਚੰਨੀ ਨੇ ਦਰਜ ਕਰਾਇਆ, ਉਦੋਂ ਛੇ ਮਹੀਨੇ ਰਹਿੰਦੇ ਸੀ, ਕੁਝ ਕਰ ਨਹੀਂ ਸਕਿਆ। ਇਸ ਕਰਕੇ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਦੀ ਇਸ ਗੱਲ ਤੇ ਸ਼ਲਾਘਾ ਜ਼ਰੂਰ ਕਰਦੇ ਆ, ਪਰ ਇੱਕ ਗੱਲ ਕਹਿਣੇ ਆ, ਜੇ ਇਸ ਕੇਸ ਨੂੰ ਸਿਰੇ ਲਾਉਣਾ ਨਾ, ਫਿਰ ਫਾਸਟ ਟਰੈਕ ਕੋਰਟਾਂ ਬਣਾ ਕੇ ਇਸ ਕੇਸ ਨੂੰ ਜਿੰਨੀ ਜਲਦੀ ਹੋ ਸਕਦਾ ਫਾਸਟ ਟਰੈਕ ਕੋਰਟ ਦੇ ਥਰੂ ਨਿਬੇੜਾ ਕਰ ਦਿਓ, ਜੇ ਤੁਹਾਡੇ 'ਚ ਇੱਛਾ ਸ਼ਕਤੀ ਹੈਗੀ ਆ। ਜੇ ਇਕੱਲੇ ਦਬਕੇ ਮਾਰ ਕੇ ਸਮਝੌਤੇ ਕਰਕੇ ਛੱਡਣੇ ਫਿਰ ਤਾਂ ਮਰਜ਼ੀ ਆ, ਨਹੀਂ ਫਿਰ ਫਾਸਟ ਟਰੈਕ ਕੋਰਟਾਂ ਬਣਾ ਕੇ ਇਸ ਕੇਸਾਂ ਦਾ ਨਿਬੇੜਾ ਕਰਿਓ ਜਿੰਨੀ ਜਲਦੀ ਹੋ ਸਕੇ, ਕਿਉਂਕਿ ਜਦੋਂ ਸਰਕਾਰ ਬਦਲ ਗਈ ਫਿਰ ਅਫਸਰ ਵੀ ਬਦਲਣਗੇ, ਸਿੱਟਾਂ ਵੀ ਬਦਲਣਗੀਆਂ। ਸੱਤ ਸਿੱਟਾਂ ਬਦਲ ਗਈਆਂ ਯਾਰ ਇਸ ਮਸਲੇ ਦੇ ਵਿੱਚ, ਅਜੇ ਤੱਕ ਕੀ ਆ ਰਿਜ਼ਲਟ ਤੇ ਨਹੀਂ ਪਹੁੰਚ ਸਕੇ। ਚਾਰ ਰਿਪੋਰਟਾਂ ਚਟੋਪਾਧਿਆ ਜੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਰਿਪੋਰਟ ਤਿਆਰ ਕੀਤੀ ਸੀ, ਕਹਿੰਦੇ ਡਰੱਗ ਮਸਲੇ ਦੇ ਵਿੱਚ, ਕਦੋਂ ਕੀ ਫੈਸਲੇ ਆਏ ਸੀ? ਚਾਲੀ ਹਜ਼ਾਰ ਕਰੋੜ ਦਾ ਕਾਰੋਬਾਰ ਸੀ ਦੋ ਹਜ਼ਾਰ ਅਠਾਰਾਂ ਚ, ਅੱਜ ਇੱਕ ਲੱਖ ਕਰੋੜ ਦਾ ਕਾਰੋਬਾਰ ਆ। ਇਹ ਕਿਵੇਂ ਹੱਥ ਪਾ ਲੈਣਗੇ? ਪੁਲਿਸ ਵਾਲਿਆਂ ਦੇ ਜ਼ਮੀਰ ਵੀ ਚਾਹੀਦੇ ਆ, ਉਹਨਾਂ ਦੇ ਉਹੀ ਗੱਲ ਜਿਵੇਂ ਗੱਲ ਕਰਦੀ ਆ ਵੀ ਜਾਨ ਵੀ ਚਾਹੀਦੀ ਆ, ਦਿਮਾਗ ਵੀ ਚਾਹੀਦਾ। ਇੰਨੇ ਕਾਸੇ ਵਾਲਾ ਅਜੇ ਤੱਕ ਅਧਿਕਾਰੀ ਮਿਲਿਆ ਨਹੀਂ ਸੀ, ਇਸੇ ਕਰਕੇ ਹੁਣ ਤੱਕ ਹੀ ਅਧਿਕਾਰੀ ਬਦਲਦੇ ਤੁਰੇ ਆਏ ਆ। ਹੁਣ ਮਜੀਠੀਆ ਜਦੋਂ ਕੀ ਆ ਪਿੱਛੇ ਜੇ ਵਿਜੀਲੈਂਸ ਦਾ ਕੋਈ ਡੀਜੀਪੀ ਬਦਲ ਦਿੰਦੇ ਸੀ, ਨਾਲ ਦੀ ਨਾਲ ਕਹਿਣ ਲੱਗ ਜਾਂਦਾ ਮੇਰੇ ਤੇ ਪਰਚਾ ਕਰਾਉਣਗੇ। ਚੋਰ ਦੇ ਮਨ 'ਚ ਕੀ ਆ ਪਾਲਾ ਹੁੰਦਾ। ਕੱਲ ਜਦੋਂ ਫੜਿਆ ਜਾਂਦਾ, ਉਦੋਂ ਬਾਅਦ ਜਿਵੇਂ ਜਮਰੌਦ ਦਾ ਕਿਲਾ ਜਿੱਤਣ ਜਾਂਦਾ ਹੁੰਦਾ, ਇਸ ਤਰ੍ਹਾਂ ਦੀ ਫੀਲਿੰਗ ਆਪਦੇ ਕੀ ਆ ਪਰਿਵਾਰ ਨੂੰ ਮਿਲ ਕੇ ਮਾ ਕੇ ਕਰਦਾ। ਮੈਂ ਕਹਿਣਾ ਵੀ ਕਿਸੇ ਦੇ ਪਰਿਵਾਰ ਨੂੰ ਵੀ ਇਸ ਤਰੀਕੇ ਦੇ ਨਾਲ ਤੜਕੇ ਉੱਠ ਕੇ ਜਦੋਂ ਤੰਗ ਕਰਦੀ ਹੈ ਨਾ ਪੁਲਿਸ, ਮਾੜੀ ਗੱਲ ਆ। ਪਰ ਪੁਲਿਸ ਨੇ ਇਕੱਲਾ ਕੀ ਇਹ ਤੰਗ ਕੀਤਾ? ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਕੀ ਕੁਝ ਹੋਇਆ ਯਾਰ? ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਵਰਗਿਆਂ ਦੇ ਉੱਤੇ ਕੀ ਤਸ਼ੱਦਦ ਢਾਇਆ ਗਿਆ ਬਹਿਬਲ ਮਾਗੇ ਬਰਗਾੜੀ ਵਾਲੇ ਕਾਂਡ ਦੇ ਵਿੱਚ, ਜਦੋਂ ਚੱਕ ਕੇ ਧੱਕੇ ਨਾਲ ਗਲਤ ਉਹਨੂੰ ਫਰੇਮ ਕੀਤਾ ਜਾਂਦਾ ਸੀ, ਕਿਸ ਤਰੀਕੇ ਨਾਲ ਰਾਤ ਨੂੰ ਦੋ ਵਜੇ ਜਾ ਕੇ ਕੀ ਉਹਨਾਂ ਨੂੰ ਚੱਕਿਆ ਗਿਆ ਸੀ। ਇਹੀ ਸਰਕਾਰ ਮਜੀਠੀਆ ਵਰਗਿਆਂ ਦੀ ਸਰਕਾਰ ਸੀ। ਹਰਮੰਦਰ ਸਿੰਘ ਡੱਬਵਾਲੀ ਹੋ ਗਿਆ, ਕਮਲਜੀਤ ਸਿੰਘ ਸੁਨਾਮ ਹੋ ਗਿਆ, ਦਰਸ਼ਨ ਸਿੰਘ ਲਹਾਰਾ ਹੋ ਗਿਆ, ਤੇ ਇੱਕ ਏਐਸਆਈ ਦੀ ਕੁੜੀ ਦੀ ਇੱਜ਼ਤ ਬਚਾਉਂਦਾ ਕੀ ਆ, ਮੈਂ ਅਸੀਂ ਜਾਣਦੇ ਆ ਮਾਝੇ ਦੇ ਵਿੱਚ ਇਸੇ ਜਰਨੈਲ ਜਿਹੜਾ ਫੜਿਆ ਗਿਆ, ਇਹਦੇ ਏਰੀਏ ਦੇ ਵਿੱਚ ਇਹਦੇ ਬੰਦੇ ਸੀਗੇ ਇਹਨਾਂ ਨੇ ਸ਼ਰੇਆਮ ਇੱਕ ਪਿਓ ਕਤਲ ਕੀਤਾ ਸੀ ਇੱਕ ਕੁੜੀ ਦੀ ਇੱਜ਼ਤ ਦੇ ਵਾਸਤੇ, ਕੀ ਆ ਮੂਹਰੇ ਖੜਦਾ ਸੀ ਪਿਓ। ਕਹਿੰਦਾ ਵੀ ਮਜੀਠੀਆ ਅੱਜ ਤੱਕ ਉਹਨਾਂ ਦੇ ਬੈੱਡਰੂਮ ਹੀ ਫਰੋਲਦਾ ਰਿਹਾ, ਫਲਾਨਾ ਦਿਖਾਤਾ, ਕੋਈ ਨੰਗ ਧੜੰਗਾ, ਕੋਈ ਮੰਤਰੀ, ਕੋਈ ਹੋਰ ਦਿਖਾਤਾ। ਇਹ ਪੰਜਾਬ ਦੇ ਮੁੱਦੇ ਨਹੀਂ ਸੀ। ਪੰਜਾਬ ਦਾ ਮੁੱਦਾ ਸੀ ਨਸ਼ਾ ਸੀ, ਬੇਰੁਜ਼ਗਾਰੀ ਸੀ, ਹੋਰ ਜਿੰਨੇ ਮੁੱਦੇ ਸੀ ਸਿਹਤ ਸਹੂਲਤਾਂ ਦੇ ਸੀ, ਸਿੱਖਿਆ ਦਾ ਜਿਹੜਾ ਜਲੂਸ ਕੱਢਿਆ ਇਸੇ ਸਰਕਾਰ ਨੇ, ਮੈਂ ਇਹਦਾ ਵਿਰੋਧ ਕਰਦਾ, ਜਿਹੜਾ ਕੱਢਿਆ ਇਹਨਾਂ ਨੇ ਜਲੂਸ, ਉਹਦੇ ਖਿਲਾਫ ਕਿੱਦੇ ਯਾਰ ਮਜੀਠੀਆ ਕੀ ਹੈ ਡਟ ਕੇ ਬੋਲਿਆ। ਇਹ ਨਿੱਜੀ ਕੀ ਹੈ ਕੀੜਾ ਕੱਢਣ ਵਾਲਾ ਨਿੱਜੀ ਹਮਲੇ ਕਰਦਾ ਰਿਹਾ, ਭਗਵੰਤ ਮਾਨ ਤੇ ਕਰਤਾ, ਕਿਸੇ ਮੰਤਰੀ ਤੇ ਕਰਤਾ। ਪੰਜਾਬ ਦੇ ਮੁੱਦੇ ਨਸ਼ੇ ਸਭ ਤੋਂ ਉੱਤੇ ਜਿਹੜਾ ਵੱਡਾ ਮੁੱਦਾ ਸੀ, ਇਹਦੇ ਮਜੀਠੀਆ ਚੂੰ ਨਹੀਂ ਕੱਢ ਸਕਿਆ। ਕਿਉਂ ਨਹੀਂ ਕੱਢ ਸਕਿਆ? ਕਿਉਂਕਿ ਖੁਦ ਚੋਰ ਸੀ। ਹੁਣ ਪਿੰਦੀ ਹੋ ਗਿਆ, ਜੱਗੀ ਚਹਿਲ ਹੋ ਗਿਆ, ਬਿੱਟੂ ਔਲਖ ਹੋ ਗਿਆ ਤੇ ਸੱਤਾ ਕੈਨੇਡਾ ਵਾਲਾ ਹੋ ਗਿਆ, ਜਿਹੜੇ ਬਾਹਰ ਵੀ ਡਰੱਗ ਰੈਕਟ ਕੀ ਆ ਕਾਰਟਲ ਚਲਾਉਂਦੇ ਸੀ ਵੱਡੇ ਵੱਡੇ, ਉੱਥੇ ਵੀ ਕੀ ਆ ਨਾਮਜ਼ਦ ਹੈਗੇ ਆ, ਠੀਕ ਹੈ, ਫੜੇ ਵੀ ਗਏ ਆ ਉਹਨਾਂ ਚੋਂ ਬੰਦੇ। ਉਹੀ ਬੰਦੇ ਇਹਨਾਂ ਦੀਆਂ ਕਾਰਾਂ ਦੇ ਵਿੱਚ ਸਰਕਾਰੀ ਰਿਹਾਇਸ਼ਾਂ 'ਚ ਰਹਿੰਦੇ ਰਹੇ ਆ, ਸ਼ਰੇਆਮ ਵਿਚਰਦੇ ਰਹੇ ਆ, ਨਾਲ ਪੁਲਿਸ ਸਿਕਿਉਰਿਟੀ ਦਿੱਤੀ ਜਾਂਦੀ ਸੀ ਸਾਡੇ ਪੁੱਤਾਂ ਨੂੰ, ਜਿਹੜੇ ਲੋਕ ਕੀ ਆ ਰਗਾਂ ਦੇ ਵਿੱਚ ਜਿਹੜੇ ਜ਼ਹਿਰ ਭਰਦੇ ਸੀ। ਹੁਣ ਚਟੋਪਾਧਿਆ ਜੀ ਠੋਕ ਕੇ ਕਹਿੰਦੇ ਆ, ਕਹਿੰਦੇ ਵੀ ਇੱਕ ਅੱਧਾ ਨਹੀਂ, ਪੱਕੇ ਸਬੂਤ ਉਦੋਂ ਵੀ ਸੀਗੇ, ਪਰ ਉਦੋਂ ਕੀ ਹੁੰਦਾ ਸੀ, ਕਾਰਵਾਈ ਕਰ ਨਹੀਂ ਦਿੱਤੀ ਗਈ ਸੀ। ਉਹ ਕਹਿੰਦੇ ਬੜਾ ਮਾ ਕੇ ਕੋਸ਼ਿਸ਼ ਕਰਦੇ ਰਹੇ ਆ, ਅਫਸਰ ਬਦਲਤੇ, ਕਦੇ ਸਿੱਟਾਂ ਬਦਲਤੀਆਂ। ਪਹਿਲੀ ਗੱਲ ਤਾਂ ਸਤਾਰਾਂ ਤੱਕ ਤਾਂ ਸਰਕਾਰ ਹੀ ਅਗਲਿਆਂ ਦੀ ਰਹੀ ਆ। ਫਿਰ ਚਾਚਾ ਜੀ ਹੋਰੇ ਮਾ ਕੇ ਜਿਹੜੇ ਸੀਗੇ ਇਹਨਾਂ ਦੇ ਰਿਸ਼ਤੇਦਾਰੀ ਮੰਨ ਲਓ ਸਾਰਿਆਂ ਦੀ ਉਧਰ ਉਧਰ ਹੀ ਰਿਸ਼ਤੇਦਾਰੀਆਂ ਹੈਗੀਆਂ, ਤਾਂ ਹੀ ਤਾਂ ਅੱਜ ਫਿਰ ਭਮੱਕੜਾਂ ਵਾਂਗੂ ਸਾਰੇ ਕੀ ਆ ਰੌਲਾ ਪਾਈ ਜਾਂਦੇ ਆ। ਅਸਲ 'ਚ ਉਹਨਾਂ ਨੂੰ ਡਰ ਲੱਗਦਾ ਹੁਣ ਕਾਂਗਰਸੀਆਂ ਨੂੰ ਆਪਦਾ, ਕਿਉਂਕਿ ਅਗਲੀ ਸਰਕਾਰ ਉਹਨਾਂ ਨੇ ਭੋਗੀ ਤੇ ਉਹਨਾਂ ਨੇ ਵੀ ਉਹਦੇ ਚੋਂ ਹਿੱਸਾ ਪੱਤੀ ਖਾਦੇ ਆ। ਹੁਣ ਇਸੇ ਕਰਕੇ ਉਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਹੁਣ ਰੌਲਾ ਕਿਉਂ ਪਾਉਂਦੇ ਆ ਵੀ ਅਗਲਾ ਹੱਥ ਕਿਤੇ ਸਾਡੇ ਗਲਬੇ ਨੂੰ ਨਾ ਪੈ ਜੇ। ਆਪ ਹੀ ਰੌਲਾ ਪਾਉਂਦੇ ਸੀ ਪਹਿਲਾਂ, ਕਹਿੰਦੇ ਜੀ ਛੋਟੀਆਂ ਮੱਛੀਆਂ ਫੜੀ ਜਾਂਦਾ ਜੀ, ਵੱਡੀ ਮੱਛੀ ਨਹੀਂ ਫੜਦੇ। ਹੁਣ ਮਗਰਮੱਛ ਫੜ ਲਿਆ, ਹੁਣ ਆਪਦਾ ਕੀ ਲੱਤਾਂ ਭਾਰ ਨਹੀਂ ਝੱਲਦੀਆਂ ਇਹਨਾਂ ਦੀਆਂ। ਇਸ ਮਸਲੇ ਦੇ ਉੱਤੇ ਮੈਂ ਕਹਿੰਦਾ ਠੋਕ ਕੇ ਅਸੀਂ ਸਪੋਰਟ ਕਰਦੇ ਹਾਂ, ਆਮ ਆਦਮੀ ਪਾਰਟੀ ਦੀ ਸ਼ਲਾਘਾ ਕਰਦੇ ਹਾਂ, ਪਰ ਉਹਨਾਂ ਨੇ ਜੇ ਕੰਮ ਕੀਤਾ ਤਾਂ ਪੱਕੇ ਪੈਰੀ ਕਰਨ, ਕੱਲ ਨੂੰ ਸਮਝੌਤੇ ਜੇ ਕਰਕੇ ਇਹਨਾਂ ਨਾਲ ਨਿਬੇੜਾ ਨਾ ਕਰ ਲੈਣ ਕਿਤੇ ਉਧਰੋਂ ਉਧਰੀ, ਕਿਉਂਕਿ ਆਪਦੇ ਵੀ ਵਿੱਚ ਇਹਨਾਂ ਦੇ ਚੋਰ ਬੈਠੇ ਆ ਜਿਹੜੇ ਅੱਜ ਡਰੱਗ ਰੈਕਟ ਦੇ ਵਿੱਚ ਸ਼ਾਮਲ, ਇਹਨਾਂ ਦੇ ਵੀ ਮੰਤਰੀ ਤੇ ਐਮਐਲਏ ਕੀ ਆ ਵਿੱਚ ਸ਼ਾਮਲ ਨਿਕਲਣਗੇ, ਯਾਦ ਰੱਖਿਓ ਇਹ ਗੱਲ। ਡੇਢ ਸਾਲ ਤਾਂ ਹੀ ਟੱਪ ਜੂ, ਡੱਕਾ ਨਹੀਂ ਹੋਣਾ।
ਅਠਾਰਾਂ ਦੀਆਂ ਰਿਪੋਰਟਾਂ ਆ ਕੇ ਦੋ ਹਜ਼ਾਰ ਤੇਈ ਦੇ ਵਿੱਚ ਖੁੱਲ੍ਹ ਗਈਆਂ ਨੇ। ਚਾਰ ਰਿਪੋਰਟਾਂ ਚਟੋਪਾਧਿਆਏ ਜੀ ਨੇ ਤਿਆਰ ਕੀਤੀਆਂ ਸੀ, ਜਿਹਦੇ ਵਿੱਚ ਸਾਰੇ ਅਫਸਰ ਕੀ ਆ ਉਹ ਨੰਗੇ ਕੀਤੇ ਗਏ ਸੀ। ਉਹ ਸ਼ਰੇਆਮ ਕਹਿੰਦੇ ਕਹਿੰਦੇ ਯਾਰ ਸਾਡੇ ਪੁਲਿਸ ਦੀ ਸਾਰੀ ਵੱਡੀ ਕੀ ਆ ਲੌਬੀ, ਉਹਨਾਂ ਚੋਂ ਕਾਲੀਆਂ ਭੇਡਾਂ ਸੀਗੀਆਂ, ਜੁਡੀਸ਼ਰੀ ਵੀ ਨਾਲ ਰਲੀ ਵੀ ਆ, ਪੋਲੀਟੀਸ਼ੀਅਨ ਤਾਂ ਨਾਲ ਹੈਗੇ, ਕਹਿੰਦਾ ਬੜਾ ਵੱਡਾ ਕਾਰਟਲ ਤੇ ਨੈਕਸਸ ਆ, ਜਿਹਦੇ ਵਿਰੁੱਧ ਕੀ ਆ ਕਾਰਵਾਈ ਕਰਨੀ ਬੜੀ ਔਖੀ ਆ। ਚਟੋਪਾਧਿਆਏ ਜੀ ਉਹ ਅਫਸਰ ਨੇ ਜਿਨ੍ਹਾਂ ਦੀਆਂ ਤਿੰਨ ਪੀੜ੍ਹੀਆਂ ਦੇਸ਼ ਸੇਵਾ ਦੇ ਵਿੱਚ ਲੱਗੀਆਂ, ਪਹਿਲਾਂ ਫੌਜ ਦੇ ਵਿੱਚ ਕੀ ਆ ਪਿਓ ਦਾਦੇ ਰਹੇ ਆ, ਤੇ ਹਮੇਸ਼ਾ ਜਦੋਂ ਹਾਈ ਕੋਰਟ ਦੀ ਸਿੱਟ ਬਣਦੀ ਸੀ ਤਾਂ ਇਮਾਨਦਾਰ ਅਫਸਰ ਦੇ ਤੌਰ ਤੇ ਉਹਨਾਂ ਨੂੰ ਨਾ ਕੀ ਆ ਅਪੁਆਇੰਟ ਕੀਤਾ ਜਾਂਦਾ ਸੀ। ਉਹ ਬੰਦਾ ਸ਼ਰੇਆਮ ਅੱਜ ਵੀ ਜਾ ਕੇ ਚੰਡੀਗੜ੍ਹ ਉਹਨਾਂ ਨੇ ਕਿਹਾ, ਤੇ ਉਹ ਇਹ ਵੀ ਕਹਿੰਦੇ ਰਹੇ ਆ, ਕਹਿੰਦੇ ਮੈਨੂੰ ਉਸ ਸਮੇਂ ਦੇ ਵਿੱਚ ਮਜੀਠੀਏ ਦੇ ਖਿਲਾਫ ਕੰਮ ਕਰਨ ਦੇ ਖਿਲਾਫ ਇੰਨੀਆਂ ਕੁ ਕੀ ਆ ਪਰਿਵਾਰਕ ਤੌਰ ਤੇ ਕਿਵੇਂ ਧਮਕਾਇਆ ਗਿਆ, ਪਰ ਉਹ ਬੰਦਾ ਕੀ ਉਦੋਂ ਵੀ ਦਬਿਆ ਨਹੀਂ ਸੀ, ਉਦੋਂ ਵੀ ਉਹਨਾਂ ਨੇ ਰਿਪੋਰਟਾਂ ਪੇਸ਼ ਕੀਤੀਆਂ। ਅੱਜ ਵੀ ਉਹਨਾਂ ਦੀ ਸਾਰੀ ਨਿਸ਼ਾਨਦੇਹੀ ਕਰਨ ਵਾਸਤੇ ਅੱਜ ਗਏ ਵੀ ਸੀਗੇ ਵਿਜੀਲੈਂਸ ਦੇ ਵਿੱਚ। ਇਸੇ ਕਰਕੇ ਬਰਿੰਦਰ ਕੁਮਾਰ ਹੋ ਗਿਆ, ਨਗਵੇਸ਼ਵਰ ਮਾਕੇ ਰਾਓ ਜੀ ਉਦੋਂ ਬਾਅਦ ਦੇ ਵਿੱਚ ਰਹਿ ਗਏ, ਉਦੋਂ ਬਾਅਦ ਐਸਪੀਐਸ ਪਰਮਾਰ ਸਾਹਿਬ ਰਹਿ ਗਏ, ਉਹ ਸਾਰੇ ਬਦਲੇ ਕਿਉਂ ਗਏ? ਕਿਉਂਕਿ ਕਿਸੇ ਦੇ ਕਾਰਵਾਈ ਕਰਨ ਦਾ ਹੀਆ ਨਹੀਂ ਪੈਂਦਾ ਸੀ, ਸਾਰਿਆਂ ਦੇ ਕੀ ਆ ਆਪਦੇ ਦੇ ਅੰਦਰ ਕੀ ਆ ਪਾਲਾ ਸੀ, ਡਰਦੇ ਸੀ। ਇਸ ਚੀਜ਼ ਨੂੰ ਵੀ ਕੀ ਚਟੋਪਾਧਿਆਏ ਨੇ ਸਾਫ਼ ਕਰਤਾ। ਦੋ ਹਜ਼ਾਰ ਤੇਰਾਂ ਚੌਦਾਂ ਤੋਂ ਕਹਾਣੀ ਸ਼ੁਰੂ ਹੁੰਦੀ ਆ, ਜਦੋਂ ਕੀ ਆ ਭੋਲਾ ਫੜਿਆ ਜਾਂਦਾ। ਦੋ ਹਜ਼ਾਰ ਅਠਾਰਾਂ ਫਿਰ ਐਸਟੀਐਫ ਅਪੁਆਇੰਟ ਕੀਤੀ ਜਾਂਦੀ ਆ, ਹਰਪ੍ਰੀਤ ਸਿੰਘ ਸਿੱਧੂ ਇਮਾਨਦਾਰ ਜਿਹੜਾ ਕੀ ਅਫਸਰ ਸੀਗਾ ਉਹ ਬੰਦਾ ਅਪੁਆਇੰਟ ਕੀਤਾ ਜਾਂਦਾ। ਜਦੋਂ ਉਹ ਬੰਦਾ ਹੱਥ ਫਿਰ ਇਹਨਾਂ ਦੇ ਗਲੇ ਨੂੰ ਪਾ ਲੈਂਦਾ, ਫਿਰ ਆਪਾਂ ਸਾਰੇ ਜਾਣਦੇ ਫਿਰ ਕੀ ਰਿਜ਼ਲਟ ਨਿਕਲਿਆ, ਉਹਨੂੰ ਵੀ ਕੀ ਆ ਭੇਜ ਦਿੱਤਾ ਗਿਆ ਸੀ, ਬਾਹਰ ਕੱਢਤਾ ਸੀ ਸਟੇਟ ਦੇ ਵਿੱਚੋਂ। ਪਰ ਉਹਨਾਂ ਨੇ ਹੱਥ ਕਿਹਨੂੰ ਪਾਇਆ ਸੀ ਆਪਾਂ ਸਾਰੇ ਜਾਣਦੇ ਹਾਂ, ਰਾਜਜੀਤ ਵਰਗਿਆਂ ਨੂੰ ਪਾਇਆ ਸੀ, ਜਿਹੜੇ ਕੀ ਆ ਲਾਡਲੇ ਪੁੱਤ ਸੀ। ਉਹ ਸਾਰੇ ਜਦੋਂ ਕੀ ਆ ਪੁਲਿਸ ਦੀ ਆਲਾ ਲੌਬੀ ਤਾਂ ਹਾਲੇ ਡੀਜੀਪੀ ਲੈਵਲ ਦੇ ਰੈਂਕ ਦੇ ਬੰਦੇ ਫਸਣ ਲੱਗ ਗਏ ਨਾ। ਚਟੋਪਾਧਿਆਏ ਜੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਸਿੱਟ ਬਣੀ ਸੀ, ਜਿਹਦੇ ਵਿੱਚ ਮੈਂ ਕਹਿੰਦਾ ਕੀ ਇਹ ਕੁੰਵਰ ਵਿਜੇ ਪ੍ਰਤਾਪ ਵਰਗੇ ਵੀ ਸੀਗੇ, ਪ੍ਰਮੋਦ ਕੁਮਾਰ ਵਰਗੇ ਵੀ ਸੀਗੇ, ਇਹਨਾਂ ਸਾਰਿਆਂ ਨੇ ਫਿਰ ਕੀ ਆ ਰਿਪੋਰਟਾਂ ਦਿੱਤੀਆਂ ਸੀ। ਤਿੰਨ ਰਿਪੋਰਟਾਂ ਉਦੋਂ ਆਈਆਂ, ਫਰਵਰੀ ਦੋ ਹਜ਼ਾਰ ਅਠਾਰਾਂ ਚ ਆਈ, ਫਿਰ ਮਾਰਚ ਦੋ ਹਜ਼ਾਰ ਅਠਾਰਾਂ ਚ ਇੱਕ ਰਿਪੋਰਟ, ਦੋ ਹਜ਼ਾਰ ਅਠਾਰਾਂ ਚ ਉਦੋਂ ਬਾਅਦ ਆਉਂਦੀ ਆ। ਉਸ ਰਿਪੋਰਟਾਂ 'ਚ ਕੀ ਇਹਨਾਂ ਨੇ ਦੱਸਿਆ ਕਿ ਕਾਰਟਲ ਚੱਲਦਾ ਕਿਵੇਂ ਆ। ਉਹ ਸਾਰੀ ਰਿਪੋਰਟ ਕੀ ਇਹਨਾਂ ਨੇ ਰੱਖ ਵੀ ਦਿੱਤੀ ਸੀ ਸਾਹਮਣੇ, ਪਰ ਉਹ ਸਾਰੀ ਕੋਰਟਾਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਆ ਕੇ ਖੁੱਲੀ ਆ। ਦੋ ਹਜ਼ਾਰ ਅਠਾਰਾਂ ਦੀ ਪੰਜ ਸਾਲ ਦਾ ਰਿਪੋਰਟਾਂ ਨੂੰ ਚੱਕਣ ਤੇ ਲੱਗ ਗਏ। ਰਾਜੀਤ ਸਿੰਘ ਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਸ਼ਰੇਆਮ ਕੀ ਆ ਰਿਪੋਰਟਾਂ ਦੇ ਵਿੱਚ ਵੀ ਆ ਗਿਆ ਸੀਗਾ, ਉਸ ਬੰਦੇ ਨੂੰ ਉਸ ਤੋਂ ਬਾਅਦ ਵਿਜੀਲੈਂਸ ਦੇ ਵਿੱਚ ਕੀ ਆ ਹੈੱਡ ਲਾਇਆ ਜਾਂਦਾ, ਜਿਹੜੀ ਫਲਾਈਂਗ ਸਕੁਐਡ ਹੁੰਦੀ ਹੈ ਸ਼ਾਇਦ ਉਹਦੇ ਵਿੱਚ ਮੋਹਾਲੀ ਦਫ਼ਤਰ ਦੇ ਵਿੱਚ ਅਪੁਆਇੰਟ ਕੀਤਾ ਜਾਂਦਾ, ਜਦੋਂ ਕੀ ਉਹਦੇ ਤੇ ਸਾਰਾ ਕੁਝ ਫਰੇਮ ਕਰ ਦੱਸ ਦਿੱਤਾ ਗਿਆ ਸੀ ਕਿ ਕਿਵੇਂ ਡਰੱਗ ਕਾਰਟਲ ਚਲਾਉਂਦਾ ਬੰਦਾ ਕਿਵੇਂ ਆ। ਤੋਂ ਬਾਅਦ ਹੀ ਉਹਨੂੰ ਮੋਗੇ 'ਚ ਫੇਰ ਕੀ ਆ ਦੁਬਾਰੇ ਐਸਐਸਪੀ ਲਾਇਆ ਜਾਂਦਾ। ਤੇ ਸਿਧਾਰਥ ਚਟੋਪਾਧਿਆਏ ਵਰਗੇ ਜਿਹੜੇ ਅਧਿਕਾਰੀ ਸੀ ਇਹਨਾਂ ਤੇ ਛੇ ਛੇ ਕੀ ਆ ਜਾਲੀ ਪਰਚੇ ਪਾਏ ਜਾਂਦੇ ਆ, ਜੇ ਮਾੜਾ ਅਫਸਰ ਹੁੰਦਾ ਦਬ ਜਾਂਦਾ। ਛੇਆਂ ਦੇ ਵਿੱਚੋਂ ਕੀ ਆ ਪੰਜ ਪਰਚਿਆਂ ਦੇ ਵਿੱਚ ਕੀ ਆ ਬਾਇੱਜ਼ਤ ਉਹਨਾਂ ਨੂੰ ਕੀ ਆ ਕਲੀਨ ਚਿੱਟ ਮਿਲੀ ਆ। ਅੱਜ ਤੁਹਾਨੂੰ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਅੱਜ ਜੇ ਕੋਈ ਇਹ ਚੰਗਾ ਕੰਮ ਕੋਈ ਸਰਕਾਰ ਕਰਨ ਲੱਗੀ ਇਹਨਾਂ ਦਾ ਸਾਥ ਜ਼ਰੂਰ ਦੇ ਦਿਓ। ਕਿਤੇ ਆਪਦੇ ਕੀ ਆ ਇਹੀ ਲੀਡਰਾਂ ਦੇ ਮਗਰ ਲੱਗ ਕੇ ਜਿਹੜੇ ਆਪਸ ਵਿੱਚ ਰਲ ਮਿਲ ਕੇ ਸਾਰਾ ਪੰਜਾਬ ਨੂੰ ਬਰਬਾਦ ਕਰਨ ਦੇ ਜ਼ਿੰਮੇਵਾਰ ਆ, ਉਹਨਾਂ ਮਗਰ ਰਲ ਕੇ ਕਿਤੇ ਭੰਡੀ ਨਾ ਜਾਇਓ। ਜੇ ਕੀ ਆ ਸਹੀ ਹੋਇਆ। ਦੂਜੀ ਗੱਲ ਮੈਂ ਇਹ ਕਹਿਣਾ, ਮੈਂ ਕਹਿਣਾ ਵੀ ਸਾਡੇ ਮਾਣਯੋਗ ਜਿਹੜੇ ਬੀਬਾ ਜੀ ਹੈਗੇ ਆ ਬਠਿੰਡੇ ਤੋਂ ਐਮਪੀ ਨੇ, ਇਹਨਾਂ ਦੇ ਭੈਣ ਹਰਸਿਮਰਤ ਕੌਰ ਬਾਦਲ ਜੀ, ਮੈਂ ਕਹਿੰਦਾ ਉਹ ਅਰਦਾਸ ਇੱਕ ਵਾਰੀ ਫੇਰ ਸੱਚੇ ਮਨ ਨਾਲ ਕਰਦੇ ਨੇ ਜਿਵੇਂ ਪਹਿਲਾਂ ਕੀਤੀ ਸੀ ਬੇਅਦਬੀ ਦੇ ਮਸਲੇ ਤੇ, ਐਤਕੀ ਵੀ ਇੱਕ ਅਰਦਾਸ ਕਰ ਦੇਣ, ਹੇ ਸੱਚੇ ਪਾਤਸ਼ਾਹ ਵੀ ਜੇ ਮੇਰਾ ਭਰਾ ਕੀ ਆ ਦੋਸ਼ੀ ਨਾ ਹੋਵੇ, ਜਿਹੜਾ ਉਹਨੂੰ ਧੱਕੇ ਨਾਲ ਫਸਾਉਂਦਾ, ਜਾਂ ਤਾਂ ਉਹ ਉੱਜੜ ਜੇ ਜਾਂ ਫਿਰ ਮੇਰਾ ਭਰਾ ਉੱਜੜ ਜੇ, ਕਿਉਂਕਿ ਉਹਨਾਂ ਦੀ ਅਰਦਾਸ ਬੜੀ ਨੇੜੇ ਹੋ ਕੇ ਪ੍ਰਮਾਤਮਾ ਸੁਣਦਾ।
ਤੇ ਦੁੱਧ ਦਾ ਦੁੱਧ ਪਾਣੀ ਹੋ ਜੇ। ਤੇ ਭਗਵੰਤ ਮਾਨ ਜੀ, ਤੁਸੀਂ ਕੀ ਫਾਸਟ ਟਰੈਕ ਕੋਰਟ ਬਿਨਾਂ ਇਹ ਮਸਲੇ ਹੱਲ ਨਹੀਂ ਹੋਣੇ। ਫਾਸਟ ਟਰੈਕ ਕੋਰਟ ਦੇ ਜੇ ਤੁਸੀਂ ਵੀ ਹੱਕ 'ਚ ਹੈਗੇ ਹੋ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ, ਫਾਸਟ ਟਰੈਕ ਕੋਰਟ ਦੀ ਮੰਗ ਕਰਦਾ ਹੋਇਆ ਇੱਕ ਮੈਸੇਜ ਵੀ ਲਿਖੋ ਤੇ ਇਸ ਪੋਸਟ ਨੂੰ ਸ਼ੇਅਰ ਕਰਿਓ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੋ। ਤੇ ਜਾਂਦਾ ਜਾਂਦਾ ਲਾਸਟ ਗੱਲ ਇੱਕ ਜ਼ਰੂਰ ਦੱਸ ਦੇਣਾ ਕਿ ਜਿਹੜੀ ਕੀ ਇਹਨਾਂ ਦੇ ਦੋਸ਼ ਲੱਗੇ ਨਾ ਪੰਜ ਸੌ ਚਾਲੀ ਕਰੋੜ ਦੇ, ਉਹ ਸਾਬਤ ਸੂਬਤ ਨਹੀਂ ਹੁੰਦੇ, ਕਿਉਂਕਿ ਸਾਰਾ ਕੁਝ ਇੱਕ ਨੰਬਰ 'ਚ ਪੈਸਾ ਕਮਾਇਆ ਤਾਂ ਸਾਰਾ ਕੁਝ ਇਹਨਾਂ ਕੋਲੇ ਸਾਫ਼ ਹੋਊਗਾ। ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ, ਕਹਿੰਦੇ ਸਾਈਪਰਸ ਦੀ ਕੰਪਨੀ ਇੱਕ ਪੈਂਤੀ ਕਰੋੜ ਰੁਪਈਆ ਇਹਨਾਂ ਦੀ ਕੀ ਆ ਮਜੀਠੀਆ ਦੀ ਕੰਪਨੀ ਦੇ ਵਿੱਚ ਇਨਵੈਸਟ ਕਰਦੀ ਆ, ਉਹਦੇ ਸ਼ੇਅਰ ਖਰੀਦਦੀ ਆ, ਤੇ ਉਸ ਤੋਂ ਬਾਅਦ ਕੀ ਰਿਜ਼ਲਟ ਨਿਕਲਦਾ? ਕਹਿੰਦੇ ਥੋੜੇ ਸਮੇਂ ਬਾਅਦ ਹੀ ਉਹ ਪੈਂਤੀ ਕਰੋੜ ਦੇ ਖਰੀਦੇ ਸ਼ੇਅਰ ਜਿਹੜੇ ਹੁੰਦੇ ਆ, ਸਾਢੇ ਤਿੰਨ ਕਰੋੜ ਦੇ ਵਿੱਚ ਇਹਨਾਂ ਦੀ ਕੰਪਨੀ ਨੂੰ ਹੀ ਵੇਚ ਜਾਂਦੀ ਆ। ਹਿਸਾਬ ਲਾ ਲਓ, ਸਾਢੇ ਇਕੱਤੀ ਕਰੋੜ ਰੁਪਈਆ ਕੀ ਹੈ ਇੱਕ ਨੰਬਰ ਦੇ ਵਿੱਚ ਹੋ ਗਿਆ। ਇਸੇ ਨੂੰ ਮਨੀ ਲਾਂਡਰਿੰਗ ਕਹਿੰਦੇ ਆ। ਲਾਂਡਰਿੰਗ ਕੀ?